ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਤੇਰਾਂ ਤੋਂ ਸੋਲਾਂ ਅਗਸਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜੀ, ਕਿਉਂਕਿ ਹੁਣ ਲਗਾਤਾਰ ਤਿੰਨ ਚਾਰ ਦਿਨ ਪੰਜਾਬ ਦੇ ਵਿੱਚ ਮੀਂਹ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ, ਕਿਉਂਕਿ ਲਗਾਤਾਰ ਬੱਦਲਵਾਈ ਪੰਜਾਬ ਦੇ ਉੱਪਰ ਬਣੀ ਹੋਈ ਦਿਖਾਈ ਦੇ ਰਹੀ ਸੀ। ਬੀਤੇ ਕੱਲ੍ਹ ਵੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਠੀਕ ਠਾਕ ਮੀਂਹ ਹੋਇਆ ਹੈ ਜੀ। ਵੱਖ-ਵੱਖ ਹਿੱਸਿਆਂ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਕਿਣਮਣ ਕਣੀ ਦੇ ਮਾਹੌਲ ਦੇ ਨਾਲ ਬੱਦਲਵਾਈ ਬਣੀ ਰਹੀ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹਾਲਾਤ ਜਿਹੜੇ ਸਨ ਉਹ ਤਾਪਮਾਨ ਘੱਟ ਵਾਲੇ ਸੀ। ਐਵਰੇਜ ਤਾਪਮਾਨ ਪੰਜਾਬ ਦੇ ਵਿੱਚ ਉਨੱਤੀ ਡਿਗਰੀ ਦੇਖਣ ਨੂੰ ਮਿਲਿਆ ਅਤੇ ਕਈ ਜ਼ਿਲ੍ਹਿਆਂ ਵਿੱਚ ਤਾਂ ਤਾਪਮਾਨ ਜਿਹੜਾ ਉਹ ਪੱਚੀ ਡਿਗਰੀ ਤੱਕ ਬਣਿਆ ਰਿਹਾ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਪੰਜਾਬ ਦੇ ਉੱਪਰ ਬੱਦਲਵਾਈ ਦਿਖਾਈ ਨਹੀਂ ਦੇ ਰਹੀ। ਜਿਹੜੀ ਜਿੰਨੀ ਵੀ ਬੱਦਲਵਾਈ ਹੈ ਤੁਸੀਂ ਦੇਖੋਗੇ ਮੇਨ ਤੌਰ 'ਤੇ ਸਾਨੂੰ ਮੱਧ ਭਾਰਤ ਅਤੇ ਪੂਰਬੀ ਭਾਰਤ ਵਿੱਚ ਦਿਖਾਈ ਦੇ ਰਹੀ ਹੈ, ਜੋ ਪੰਜਾਬ ਵੱਲ ਹੌਲੀ ਹੌਲੀ ਕੂਚ ਕਰੇਗੀ। ਅੱਜ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਦੀ ਵਾਂਗੂ ਭਾਰੀ ਮੀਂਹ ਦੀ ਉਮੀਦ ਨਹੀਂ ਹੈ। ਅੱਜ ਓਵਰਕਾਸਟ ਕੰਡੀਸ਼ਨਾਂ ਰਹਿਣਗੀਆਂ, ਯਾਨੀ ਕਿ ਬੱਦਲਵਾਈ ਆਉਂਦੀ ਜਾਂਦੀ ਰਹੇਗੀ, ਕਿਣਮਣ ਕਣੀ ਹੋ ਸਕਦੀ ਹੈ ਜਾਂ ਹਲਕੇ ਦਰਮਿਆਨੀ ਭੂਰ ਪੈ ਸਕਦੀ ਹੈ। ਭਾਰੀ ਮੀਂਹ ਦੀ ਉਮੀਦ ਅੱਜ ਬਹੁਤ ਘੱਟ ਹੈ, ਪੰਜ ਪਰਸੈਂਟ ਉਮੀਦ ਹੈ ਕਿ ਪੰਜਾਬ ਦੇ ਪੂਰਬੀ ਇਲਾਕੇ ਯਾਨੀ ਕਿ ਪਟਿਆਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਨੰਗਲ, ਅਨੰਦਪੁਰ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹ ਕੁਛ ਕੁ ਜ਼ਿਲ੍ਹੇ ਹੋ ਸਕਦੇ ਨੇ ਜਿਹਦੇ ਵਿੱਚ ਥੋੜ੍ਹੀ ਬਹੁਤੀ ਵਰਖਾ ਬਾਅਦ ਦੁਪਹਿਰ ਹੋ ਜਾਵੇ, ਪਰ ਅੱਜ ਭਾਰੀ ਵਰਖਾ ਦੇ ਚਾਂਸ ਬਹੁਤ ਘੱਟ ਨੇ, ਬੱਦਲਵਾਈ ਹੀ ਬਣੀ ਰਹੇਗੀ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਅਸੀਂ ਗੱਲ ਕਰਦੇ ਜੀ ਆਉਂਦੇ ਦਿਨਾਂ ਦੇ ਮੌਸਮ ਦੇ ਹਾਲਾਤ ਦੀ ਕਿ ਆਉਂਦੇ ਦਿਨਾਂ ਵਿੱਚ ਕੀ ਹਾਲਾਤ ਮੌਸਮ ਦੇ ਬਣ ਰਹੇ ਨੇ। ਗੱਲ ਕੀਤੀ ਜਾਵੇ ਚੌਦਾਂ ਅਗਸਤ ਦੀ, ਚੌਦਾਂ ਅਗਸਤ ਨੂੰ ਪੂਰਬੀ ਪੰਜਾਬ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ ਭਾਰੀ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਪੰਜਾਬ ਦੇ ਮੇਨ ਤੌਰ 'ਤੇ ਪੂਰਬ ਦੇ ਇਲਾਕੇ ਜੋ ਹਿਮਾਚਲ ਨਾਲ ਟੱਚ ਕਰਦੇ ਨੇ, ਉਹਦੇ ਨਾਲ ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਅਤੇ ਮੋਹਾਲੀ ਵਿੱਚ ਤਗੜਾ ਮੀਂਹ ਸਾਨੂੰ ਦੇਖਣ ਨੂੰ ਮਿਲ ਸਕਦਾ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਹਿਮਾਚਲ ਵੱਲੋਂ ਜੋ ਇਸ ਸਮੇਂ ਦੌਰ ਚੱਲ ਰਿਹਾ, ਪੂਰਬੀ ਇਲਾਕੇ ਤੋਂ ਉੱਤਰੀ ਇਲਾਕੇ ਵੱਲ ਜੋ ਸਿਸਟਮ ਪਹੁੰਚ ਰਹੇ ਨੇ, ਉਹ ਹਿਮਾਚਲ ਤੋਂ ਹੁੰਦੇ ਹੋਏ ਅੱਗੇ ਲੰਘ ਰਹੇ ਨੇ, ਜਿਸ ਦੇ ਕਾਰਨ ਇਹਨਾਂ ਇਲਾਕਿਆਂ ਵਿੱਚ ਤਗੜਾ ਮੀਂਹ ਦੇਖਣ ਨੂੰ ਮਿਲੇਗਾ। ਨਾਲ ਦੀ ਨਾਲ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ ਅਤੇ ਪਟਿਆਲਾ ਵਿੱਚ ਵੀ ਬੱਦਲਵਾਈ ਆਪਣਾ ਵਧੀਆ ਤਰੀਕੇ ਨਾਲ ਅਸਰ ਦਿਖਾਉਂਦੀ ਨਜ਼ਰ ਆਵੇਗੀ, ਜਿਸ ਦੇ ਨਾਲ ਇਹਨਾਂ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਮੀਂਹ ਤੋਂ ਲੈ ਕੇ ਭਾਰੀ ਮੀਂਹ ਤੱਕ ਦੇਖਣ ਨੂੰ ਮਿਲੇਗਾ। ਬਾਕੀ ਓਵਰਆਲ ਗੱਲ ਕਰੀਏ ਤਾਂ ਬਾਕੀ ਪੰਜਾਬ ਵਿੱਚ ਬੱਦਲਵਾਈ ਛਾਈ ਰਹੇਗੀ। ਮੇਨ ਤੌਰ 'ਤੇ ਇਹਨਾਂ ਇਲਾਕਿਆਂ ਵਿੱਚ ਬੇਸ਼ੱਕ ਮੀਂਹ ਘੱਟ ਹੁੰਦਾ, ਪਰ ਬੱਦਲਵਾਈ ਬਣੇ ਰਹਿਣ ਦੇ ਕਾਰਨ ਉਮੀਦ ਜਾਗ ਰਹੀ ਹੈ ਕਿ ਇਹਨਾਂ ਇਲਾਕਿਆਂ ਵਿੱਚ ਵੀ ਮੀਂਹ ਹੋ ਸਕਦਾ ਹੈ।
ਗੱਲ ਕੀਤੀ ਜਾਵੇ ਤਾਂ ਪੰਦਰਾਂ ਅਗਸਤ ਨੂੰ ਥੋੜ੍ਹਾ ਸਿਸਟਮ ਕਮਜ਼ੋਰ ਪੈ ਰਿਹਾ ਜੀ। ਪੰਦਰਾਂ ਅਗਸਤ ਨੂੰ ਸਾਨੂੰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ ਤੇ ਮੋਹਾਲੀ ਇਹਨਾਂ ਵਿੱਚ ਦਰਮਿਆਨਾ ਮੀਂਹ ਦੇਖਣ ਨੂੰ ਮਿਲੇਗਾ ਤੇ ਬਾਕੀ ਸਾਰੇ ਪੰਜਾਬ ਦੇ ਵਿੱਚ ਐਵਰੇਜ ਬੱਦਲਵਾਈ ਬਣੀ ਰਹੇਗੀ। ਕਿਣਮਣ ਕਣੀ ਦਾ ਮਾਹੌਲ ਹੁੰਦਾ ਹੈ, ਉਹ ਹੋ ਸਕਦਾ ਜੀ। ਥੋੜ੍ਹੀ ਬਹੁਤੀ ਤੇਜ਼ ਹਵਾਵਾਂ ਦੇ ਨਾਲ ਬੂੰਦਾਬਾਂਦੀ ਲਗਾਤਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੁੰਦੀ ਰਹੇਗੀ। ਬੱਦਲਵਾਈ ਦਾ ਦੌਰ ਲਗਾਤਾਰ ਜਾਰੀ ਰਹੇਗਾ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਸਾਨੂੰ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲੇਗੀ। ਹੁੰਮਸ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਆਖਰੀ ਦਿਨ ਯਾਨੀ ਕਿ ਸੋਲਾਂ ਅਗਸਤ ਦੀ ਗੱਲ ਕਰੀਏ, ਸਿਸਟਮ ਥੋੜ੍ਹੇ ਜਿਹੇ ਹੋਰ ਕਮਜ਼ੋਰ ਪੈ ਰਹੇ ਨੇ। ਬੇਸ਼ੱਕ ਪਠਾਨਕੋਟ ਦੀ ਗੱਲ ਕਰੀਏ ਤੇ ਰੂਪਨਗਰ ਦੀ ਗੱਲ ਕਰੀਏ, ਦੋ ਜ਼ਿਲ੍ਹੇ ਹੋਣਗੇ ਜਿਨ੍ਹਾਂ ਵਿੱਚ ਮੀਂਹ ਹੋ ਸਕਦਾ ਹੈ। ਬਾਕੀ ਪੂਰੇ ਪੰਜਾਬ ਦੇ ਵਿੱਚ ਬੱਦਲਵਾਈ ਦਾ ਦੌਰ ਬਣਿਆ ਰਹੇਗਾ, ਆਉਂਦੀ ਜਾਂਦੀ ਬੱਦਲਵਾਈ ਰਹੇਗੀ, ਪਰ ਕਿਤੇ ਨਾ ਕਿਤੇ ਬੱਦਲਵਾਈ ਵੀ ਕਮਜ਼ੋਰ ਪੈ ਰਹੀ ਹੈ। ਜਿਸ ਤਰੀਕੇ ਦੀ ਸੰਘਣੀ ਬੱਦਲਵਾਈ ਸਾਨੂੰ ਹੁਣ ਦਿਖਾਈ ਦੇ ਰਹੀ ਹੈ, ਉਹ ਆਉਂਦੇ ਦਿਨਾਂ ਵਿੱਚ ਬੱਦਲਵਾਈ ਕਮਜ਼ੋਰ ਪੈ ਰਹੀ ਹੈ। ਯਾਨੀ ਕਿ ਆਉਂਦੇ ਦਿਨਾਂ ਵਿੱਚ ਕਿਸਾਨ ਵੀਰ ਜਿਨ੍ਹਾਂ ਨੇ ਸਪਰੇਹਾਂ ਵਗੈਰਾ ਕਰਨੀਆਂ ਨੇ ਖੇਤਾਂ ਦੇ ਉੱਪਰ, ਉਹ ਕਰ ਸਕਦੇ ਨੇ, ਉਹਨਾਂ ਨੂੰ ਥੋੜ੍ਹੀ ਬਹੁਤੀ ਖੁੱਲ੍ਹ ਮਿਲ ਸਕਦੀ ਹੈ। ਅਤੇ ਗਰਮੀ ਦੇ ਵਿੱਚ ਵਾਧਾ ਵੀ ਦੇਖਣ ਨੂੰ ਮਿਲੇਗਾ, ਪਰ ਇੰਨੀ ਜ਼ਿਆਦਾ ਗਰਮੀ ਨਹੀਂ ਵਧੇਗੀ। ਜਿਸ ਤਰੀਕੇ ਨਾਲ ਬੱਦਲਵਾਈ ਬਣੀ ਰਹੇਗੀ ਤਾਂ ਹਾਲਾਤ ਇਹੀ ਰਹਿਣਗੇ ਕਿ ਤਾਪਮਾਨ ਜਿਹੜੇ ਨੇ ਉਹ ਅੰਡਰ ਕੰਟਰੋਲ ਰਹਿਣਗੇ। ਤੀਹ ਡਿਗਰੀ ਦੇ ਨੇੜੇ ਤੇੜੇ ਹੀ ਤਾਪਮਾਨ ਪੰਜਾਬ ਦੇ ਵਿੱਚ ਬਣਦੇ ਦਿਖਾਈ ਦੇ ਰਹੇ ਨੇ। ਫਿਲਹਾਲ ਦੋ ਤਿੰਨ ਦਿਨ ਪਏ ਨੇ, ਅਜਿਹੇ ਦੇ ਵਿੱਚ ਸਿਸਟਮ ਆਪਣਾ ਰੂਪ ਬਦਲ ਲੈਂਦੇ ਨੇ ਅਤੇ ਅਜਿਹੇ ਦੇ ਵਿੱਚ ਜੋ ਵੀ ਸਿਸਟਮ ਜਿਸ ਤਰੀਕੇ ਦੇ ਵੀ ਹਾਲਾਤ ਬਣਨਗੇ, ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਆਉਂਦੀ ਜਾਣਕਾਰੀ ਤੁਹਾਨੂੰ ਮਿਲਦੀਆਂ ਰਹਿਣ। ਬਾਕੀ ਦੁਪਹਿਰ ਦੀ ਜਾਣਕਾਰੀ ਤੇ ਸ਼ਾਮ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।